ਰੱਦ ਕਰੋ। ਬਿਜਲੀ ਬਿੱਲ 2025 ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਵਿਰੋਧੀ ਫੈਸਲੇ ਵਾਪਸ ਲਓ। ਵਾਪਸ ਲਓ, ਵਾਪਸ ਲਓ। ਲੋਕ ਵਿਰੋਧੀ ਫੈਸਲੇ ਵਾਪਸ ਲਓ। ਵਾਪਸ ਲਓ, ਵਾਪਸ ਲਓ। ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੈ ਕਿ ਲੋਕ ਵਿਰੋਧੀ ਜਿਹੜੀਆਂ ਨੀਤੀਆਂ ਹੈ, ਉਹ ਸਰਕਾਰ, ਚਾਹੇ ਉਹ ਕੇਂਦਰ ਸਰਕਾਰ ਹੋਵੇ, ਕਿ ਇਹਨਾਂ ਨੇ ਇਸ ਤਰ੍ਹਾਂ ਦੀ ਬਣਾ ਕੇ ਰੱਖਤੀ ਹੈ ਕਿ ਜੇ ਤੁਸੀਂ ਕੱਲ ਪਰਸੋਂ ਤੁਸੀਂ ਜੇ ਕੋਟਕਪੂਰੇ ਜਿਹੜੇ ਮੁਲਾਜ਼ਮ ਸਾਥੀ ਵਿੱਚ ਬੈਠੇ ਵੀ ਹੋਣਗੇ, ਜੇ ਉੱਥੇ ਤੁਸੀਂ ਜਾਂਦੇ ਹੋ, ਮੁਲਾਜ਼ਮ ਮੀਆਂ ਬੀਬੀ ਨਾਲ ਮਿਲ ਕੇ ਕੰਮ ਕਰ ਰਹੇ ਨੇ। ਬਿਊਰੋਕਰੇਟਸ ਆ ਜਿਹੜੇ, ਉਹ ਇਸ ਤਰ੍ਹਾਂ ਦੇ ਬਿਲਕੁਲ ਬੋਲੇ ਹੋ ਚੁੱਕੇ ਨੇ ਕਿ ਉਹ ਸਿੱਧੀਆਂ ਨੀਤੀਆਂ ਨੂੰ, ਸਿੱਧੀਆਂ ਗੱਲਾਂ ਨੂੰ ਤੇ ਇਨਸਾਨੀਅਤ ਤੇ ਮਾਨਵਤਾ ਦਾ ਉਹਨਾਂ ਦੇ ਕੋਲੇ ਸ਼ਬਦਾਂ ਦਾ ਭੰਡਾਰ ਹੀ ਖਤਮ ਹੋ ਗਿਆ।
ਜਿਸ ਤਰ੍ਹਾਂ ਇਹ ਸਾਂਝਾ ਆਪਣਾ ਸਿਸਟਮ ਹੈ, ਇਹ ਉਤਲੇ ਉੱਤੇ ਮੰਗ ਹੋਊਗੀ। ਜਿਸ ਜਿਸ ਤਰ੍ਹਾਂ ਬਿਜਲੀ ਬੋਰਡ ਦੇ ਅਦਾਰਾ ਹੈਗਾ, ਇਹਨੇ ਦੀ ਜੇ ਮੰਗ ਹੋਊਗੀ, ਆਪਦਾ ਪ੍ਰੋਗਰਾਮ ਰੱਖਣਗੇ, ਉੱਪਰਲੇ ਤੌਰ ਤੇ ਹੋਊਗੀ, ਦੂਜੀਆਂ ਮੰਗਾਂ ਥੱਲੇ ਆ ਜਾਣਗੀਆਂ। ਇਸ ਤਰੀਕੇ ਨਾਲ ਸ਼ਡਿਊਲ ਉਸ ਤਰ੍ਹਾਂ ਉਸ ਦਿਨ ਬਣਾਇਆ ਸੀ ਸੰਯੁਕਤ ਮੋਰਚੇ ਦੇ ਵਿੱਚ ਹੀ ਕਿ ਸਾਰਾ ਜਿਹੜਾ ਰਲ ਮਿਲ ਕੇ ਜਿਹੜਾ ਆਪਣਾ, ਕਿਉਂਕਿ ਜਿਹੜੇ ਹੁਣ ਹਮਲੇ ਸਾਂਝੇ ਹੀ ਹੋਣੇ ਆ। ਕੱਲਾ ਕਿਸਾਨੀ ਦਾ ਪਹਿਲਾਂ ਵੀ ਜਿਹੜਾ ਹੋਇਆ ਸੀ ਹਮਲਾ ਸਾਂਝਾ ਹੀ ਸੀਗਾ। ਆਪਾਂ ਜਿਹੜਾ ਕਹਿ ਲਈਏ ਜ਼ਮੀਨਾਂ ਦਾ ਕੱਲਾ ਉਹ ਨਹੀਂ ਸੀ, ਜ਼ਮੀਨਾਂ ਜੇ ਗਈਆਂ ਤਾਂ ਸਾਰਾ ਕੁਝ ਹੀ ਚਲਾ ਜਾਂਦਾ। ਸੋ ਇਹ ਤਾਂ ਹੁਣ ਤਾਂ ਸਾਂਝੇ ਤੌਰ ਤੇ ਉਂਝ ਹੀ ਸਾਂਝੇ ਤੌਰ ਤੇ ਸਾਰੇ ਜਿਹੜੇ ਹੋ ਰਹੇ ਆ। ਸੋ ਆਪਾਂ ਰਲ ਮਿਲ ਕੇ ਸਾਰੇ ਚੱਲਾਂਗੇ। ਸਾਰੀਆਂ ਜਥੇਬੰਦੀਆਂ ਜਿੰਨੀਆਂ ਇੱਥੇ ਆਈਆਂ, ਧੰਨਵਾਦ ਹੈ। ਔਰ 2000 ਦੀ ਗਿਣਤੀ ਜਿਹੜੀ ਆਪਾਂ ਕੀਤੀ ਹੈ, ਕੋਸ਼ਿਸ਼ ਕਰਨੀ ਹੈ ਇਸ ਤੋਂ ਆਪਾਂ ਵੱਧ ਗਿਣਤੀ ਉਸ ਦਿਨ ਕਰੀਏ। ਔਰ ਨਾਲ ਹੀ ਜਿਹੜਾ ਕੱਲ ਤੋਂ ਹੀ ਸ਼ੁਰੂ ਕਰ ਲਓ, ਅੱਜ ਤੋਂ ਹੀ ਸ਼ੁਰੂ ਕਰ ਲਓ, ਵੱਖ-ਵੱਖ ਜਥੇਬੰਦੀਆਂ ਪਿੰਡਾਂ ਵਿੱਚ ਜਿਹੜਾ ਆਪਣੇ ਕੰਪੇਨ ਹੈ ਔਰ 30 ਤੋਂ ਲੈ ਕੇ 4 ਤੱਕ ਜਿਹੜੀ ਹੈ ਉਹ ਸਾਂਝੇ ਤੌਰ ਤੇ ਆਪਾਂ ਕਮੇਟੀ, ਇੱਥੋਂ ਵਾਲੀ ਕਮੇਟੀ ਉਹ ਬਣੂਗੀ, ਉਹ ਲਾਊਗੀ, ਉਸ ਤਰ੍ਹਾਂ ਆਪਾਂ ਉਹ ਕਰ ਲਵਾਂਗੇ। ਸੋ ਇੱਕ ਆਪਾਂ ਫੋਟੋ ਹੋ ਵੀ ਗਈ, ਇੱਕ ਫੋਟੋ ਹੋਰ ਇੱਕ ਉਸ ਤਰ੍ਹਾਂ ਅੱਗੇ।
ਇਕੱਲੇ ਵਿਅਕਤੀ ਹੈ, ਉਹਦੇ ਜਿਹੜੇ ਹੈਗੇ ਆ ਜੀਣ ਦੇ ਜਿਹੜੇ ਉਹਦੇ ਕੋਲੀਆਂ ਸਹੂਲਤਾਂ ਹੈ, ਸਮੱਸਿਆਵਾਂ ਹੈ, ਉਹਦੀਆਂ ਬਹੁਤ ਹੀ ਜ਼ਿਆਦਾ ਪੇਚੀਦਾ ਹੋ ਚੁੱਕੀਆਂ ਨੇ। ਆਪਾਂ ਬਹੁਤ ਸਮਾਂ ਹੋ ਗਿਆ, ਅਸੀਂ ਲੇਟ ਵੀ ਪਹੁੰਚੇ ਆ ਤੇ ਆਪਾਂ ਸਾਹਮਣੇ ਇੱਕ ਮਤਾ ਰੱਖਣਾ ਚਾਹਾਂਗਾ।
ਪਿੱਛੇ ਆ ਜਾ ਯਾਰ।
ਮਤਾ ਬਹੁਤ ਹੀ ਬੰਦ ਘੜੀਆਂ ਜੀ ਬੈਠੇ, ਅਸੀਂ ਉੱਥੇ ਉਹਨਾਂ ਨੂੰ ਛੱਡਣ ਜਾਂਦੇ ਆ ਡਿਊਟੀ ਕਰਨ ਦੇ ਬਾਅਦ ਤੇ ਸਾਨੂੰ ਘੇਰ ਕੇ ਪੁੱਛਿਆ ਜਾਂਦਾ, ਤੁਸੀਂ ਤੇ ਲੈਣ ਕੀ ਆਏ ਹੋ? ਡਿਊਟੀ ਅਸੀਂ ਉਸੇ ਵਰਕਰ, ਉਸੇ ਡਿਪਾਰਟਮੈਂਟ ਦੀ ਕਰ ਰਹੇ ਹਾਂ, ਪਰ ਸਾਡੇ ਇਸ ਤਰੀਕੇ ਦੇ ਨਾਲ ਸਾਡੇ ਨਾਲ ਪੇਸ਼ ਆਉਂਦੇ ਆ, ਸਾਡੀ ਇਸ ਤਰੀਕੇ ਨਾਲ ਇਨਕੁਆਇਰੀ ਕੀਤੀ ਜਾਂਦੀ ਹੈ ਜਿਵੇਂ ਅਸੀਂ ਕਿਤੇ ਪਾਕਿਸਤਾਨ ਤੋਂ ਆਈਏ ਹੋਈਏ। ਅਸੀਂ ਇਸ ਡਿਪਾਰਟਮੈਂਟ ਦੇ ਬੰਦੇ ਆ, ਸਾਡੇ ਜੇਬ 'ਚ ਇਲੈਕਸ਼ਨ ਡਿਊਟੀ ਦੇ ਆਰਡਰ ਹੈ।
ਦੇਖੋ ਜੀ, ਅੱਜ ਦਾ ਏਜੰਡਾ ਜੋ ਬਿਜਲੀ ਸੋਧ ਬਿੱਲ 2025, ਉਹਦੇ ਨਾਲ ਹੋਰ ਜਿਹੜੇ ਦੂਸਰੇ ਜਿਸ ਤਰ੍ਹਾਂ ਬਿਜਲੀ ਸੋਧ ਬਿੱਲ ਹੈ ਜਾਂ ਕਿਰਤੀ ਕਾਨੂੰਨ ਵਾਲਾ ਮਸਲਾ ਹੈਗਾ ਜਾਂ ਜ਼ਮੀਨਾਂ ਕੁਰਕ ਕਰਨ ਵਾਲੇ ਮਸਲੇ ਤਾਂ ਸਾਰੇ ਆ, ਪਰ ਮੇਨ ਜਿਹੜਾ ਅੱਜ ਦਾ ਮੇਨ ਏਜੰਡਾ ਸਾਡਾ ਬਿਜਲੀ ਸੋਧ ਬਿੱਲ 2025 ਹੈ।
ਬੜਾ ਵੱਡਾ ਜਿਹੜਾ ਇੱਕ ਹਮਲਾ ਹਰ ਘਰ ਤੇ, ਹਰ ਪਰਿਵਾਰ ਤੇ, ਹਰ ਚੁੱਲ੍ਹੇ ਤੇ ਜਿਹੜਾ ਸਰਕਾਰ ਜਿਹੜੀ ਕਰ ਰਹੀ ਹੈ। ਸੋ ਉਹਦੇ ਵਿਰੋਧ ਦੇ ਵਿੱਚ ਜੇ 19 ਤਰੀਕ ਤੱਕ ਸੈਸ਼ਨ ਚੱਲਣਾ ਲੋਕ ਸਭਾ ਦਾ, ਉਹਦੇ ਵਿੱਚ ਜੇ ਬਿਜਲੀ ਸੋਧ ਬਿੱਲ ਪਾਸ ਹੁੰਦਾ ਹੈ, ਰੱਖਦੇ ਆ, ਟੇਬਲ ਤੇ ਲਿਆਉਂਦੇ ਆ, ਤਾਂ ਉਹਦੇ ਵਾਸਤੇ ਜਿਹੜੀ ਲਾਮਬੰਦੀ ਜਿਹੜੀ ਆ ਸਾਰੇ ਪੰਜਾਬ ਦੇ ਵਿੱਚ ਅੱਜ ਹੋ ਰਹੀ ਹੈ। ਔਰ ਫਰੀਦਕੋਟ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਮੈਂ ਕੋਈ ਇਕੱਲਾ ਸੰਯੁਕਤ ਮੋਰਚਾ ਨਹੀਂ ਹੈ, ਜਿੰਨੀਆਂ ਇੱਥੇ ਦੀਆਂ ਮਜ਼ਦੂਰ ਜਥੇਬੰਦੀਆਂ ਜਾਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਜਾਂ ਕੋਈ ਵੀ ਜਥੇਬੰਦੀ, ਮੈਂ ਕਹੂੰਗਾ ਜਿਸ ਤਰ੍ਹਾਂ ਵਿਦਿਆਰਥੀ ਵੀ ਸਾਡੇ ਵਿੱਚ ਆਏ ਆ, ਹਰ ਵਰਗ ਸਾਡੇ ਵਿੱਚ ਜਿਹੜਾ ਇੱਥੇ ਆ, ਟੋਟਲੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਅਸੀਂ ਸੱਦਾ ਦਿੱਤਾ ਇਸ ਸੰਯੁਕਤ ਮੋਰਚੇ 'ਚ। ਔਰ ਚੰਡੀਗੜ੍ਹ 60 ਦੇ ਕਰੀਬ ਜਥੇਬੰਦੀਆਂ ਜਿਹੜਾ ਸੰਯੁਕਤ ਮੋਰਚੇ ਸ਼ਾਮਲ ਹੋਈਆਂ ਸੀ। ਸੋ ਸਾਰਾ ਮੈਂ ਕਹੂੰਗਾ ਸਾਰਾ ਪੰਜਾਬ ਦੀਆਂ ਜਿੰਨਾ ਟੋਟਲੀ ਜਥੇਬੰਦੀਆਂ, ਮੈਂ ਕਹੂੰਗਾ ਪੰਜਾਬ ਜਿੰਨੀਆਂ ਹੈਗੀਆਂ ਆਪਣੀਆਂ, ਉਹ ਸਾਰੀਆਂ ਇਕੱਠੀਆਂ ਹੈ। ਔਰ ਜਿਹੜਾ ਫਰੀਦਕੋਟ ਦਾ ਪ੍ਰੋਗਰਾਮ ਦਿੱਤਾ ਹੈ ਵੀ ਜੇ ਉਹ ਬਿੱਲ ਟੇਬਲ ਤੇ ਲੈ ਕੇ ਆਉਂਦੇ, ਮੰਨ ਲਓ ਕੱਲ੍ਹ ਨੂੰ ਲੈ ਕੇ ਆਉਂਦੇ ਆ, ਤਾਂ ਪਰਸੋਂ ਸਾਡਾ ਇਸ ਜਿਹੜਾ ਪ੍ਰੋਗਰਾਮ ਹੋਊਗਾ ਇੱਥੇ ਰੇਲਵੇ ਸਟੇਸ਼ਨ ਤੇ, ਅਸੀਂ ਰੇਲਵੇ ਲਾਈਨ ਜਿਹੜੀ ਹੈਗੀ ਹੈ ਉਹਨੂੰ ਜਾਮ ਕਰਾਂਗੇ ਇੱਥੇ। ਔਰ ਜੇ ਪਰਸੋਂ ਆਉਂਦਾ ਚੌਥੇ, ਜੇ 18 ਨੂੰ ਆਉਂਦਾ ਤਾਂ 19 ਨੂੰ, ਜਦੋਂ ਵੀ ਆਉਂਦਾ ਹੈਗਾ ਬਿੱਲ ਇਹ, ਤਾਂ ਉਦੋਂ ਅਸੀਂ ਬਹੁਤ ਬਹੁਤ ਵੱਡਾ ਜਿਹੜਾ ਸੰਘਰਸ਼ ਹੈ, ਤਕਰੀਬਨ 5-7 ਹਜ਼ਾਰ ਬੰਦੇ ਦਾ ਜਿਹੜਾ ਸਾਨੂੰ ਜਿਹੜਾ ਹੈਗਾ ਉਹ ਐਸਟੀਮੇਟ ਬਣਿਆ ਸਾਡਾ ਫਰੀਦਕੋਟ ਦਾ ਵੀ ਜਿਹੜਾ ਅਸੀਂ ਇਹ ਰੇਲਵੇ ਸਟੇਸ਼ਨ ਤੇ ਬੈਠ ਕੇ ਉਦੋਂ ਬਹੁਤ ਵੱਡਾ, ਸਾਰੇ ਮੈਂ ਪੰਜਾਬ ਦੇ ਵਿੱਚ ਕਹੂੰ ਤਾਂ ਲੱਖਾਂ ਬੰਦਾ ਜਿਹੜਾ ਹੈਗਾ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਜੇ ਬਿੱਲ ਆਉਂਦਾ ਹੈ ਸਾਹਮਣੇ ਤਾਂ ਉਹ ਮੈਦਾਨ ਦੇ ਵਿੱਚ ਆ ਜਾਣਾ ਹੈਗਾ। ਹਰ ਘਰ ਦੇ ਵਿੱਚ ਅਸੀਂ ਗੱਲ ਲੈ ਕੇ ਜਾਣੀ। ਪ੍ਰੋਗਰਾਮ ਅੱਜ ਦਾ ਬਣ ਗਿਆ ਸਾਡਾ 30 ਤੋਂ 4 ਜਨਵਰੀ ਤੱਕ ਸਾਡਾ ਪਿੰਡਾਂ ਦੇ ਵਿੱਚ ਅਸੀਂ ਸਾਂਝੇ ਤੌਰ ਤੇ ਕਮੇਟੀਆਂ ਬਣਾ ਕੇ ਲਾਮਬੰਦੀ ਕਰਨੀ ਹੈਗੀ ਹੈ। ਔਰ ਕੱਲ੍ਹ ਤੋਂ ਹੀ ਸਾਡਾ ਜਿਹੜਾ ਸਾਰਾ ਹਰ ਜਥੇਬੰਦੀ ਜਿਹੜੀ ਹੈ ਪਿੰਡਾਂ ਵਿੱਚ ਜਾ ਕੇ ਉਹ ਲਾਮਬੰਦੀ ਕਰੂਗੀ। ਔਰ ਫਿਰ ਜੇ ਬਿੱਲ ਨਹੀਂ ਵੀ ਆਉਂਦਾ, ਫਿਰ ਵੀ ਉਹਨੂੰ ਕੈਂਸਲ ਵਾਪਸ ਕਰਨ ਵਾਸਤੇ ਅਸੀਂ 16 ਜਨਵਰੀ ਨੂੰ ਸਾਡਾ ਪ੍ਰੋਗਰਾਮ ਹੈਗਾ। 16 ਜਨਵਰੀ ਨੂੰ ਜਿਹੜੀਆਂ ਸਾਰੇ ਐਸਸੀ ਦਫ਼ਤਰ ਹੈਗੇ, ਟੋਟਲੀ ਪੰਜਾਬ 'ਚ ਐਸਸੀ ਦਫ਼ਤਰ ਹੈਗੇ ਆ, ਉਹ 'ਚ ਲੱਖਾਂ ਦੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਅਸੀਂ ਇਕੱਠ ਕਰਕੇ ਜਿਹੜਾ ਹੈਗਾ ਉਹ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਾਂਗੇ, ਤਾਂ ਜਿਹੜਾ ਇਹ ਸੋਧ ਬਿੱਲ ਜਿਹੜਾ 2025 ਹੈ ਉਹ ਵਾਪਸ ਲਿਆ ਕੇ ਲੋਕਾਂ ਦਾ ਜੋ ਗਲ ਵੱਢਣ ਦੀ, ਲੋਕਾਂ ਦੇ ਜੋ ਹਨੇਰਾ ਘਰਾਂ ਦੇ ਵਿੱਚ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਅਸੀਂ ਵਾਪਸ ਕਰਾਵਾਂਗੇ।
ਇਹ ਸੋਧ ਬਿੱਲ ਦਾ ਮਤਲਬ ਕਿ ਹੈ ਕੀ ਪੂਰਾ ਇਹ?
ਦੇਖੋ ਜੀ, ਇਹਦਾ ਮੈਂ ਸਿੱਧੇ ਰੂਪ ਦੇ ਮੈਂ ਥੋੜੇ ਸ਼ਬਦਾਂ 'ਚ ਦੱਸਾਂ ਤਾਂ ਜਿਹੜਾ ਬਿਜਲੀ ਦਾ ਸਿਸਟਮ ਸਾਰਾ ਬਣਿਆ ਬਣਾਇਆ ਸਾਰਾ ਮਹਿਕਮਾ ਹੈਗਾ, ਇਹ ਕਾਰਪੋਰੇਟਾਂ ਨੂੰ ਦਿੱਤਾ ਜਾ ਰਿਹਾ, ਅੰਬਾਨੀਆਂ ਅਡਾਨੀਆਂ ਨੂੰ ਦਿੱਤਾ ਜਾ ਰਿਹਾ ਹੈ। ਜਦੋਂ ਉਹਨਾਂ ਦੇ ਹੱਥ ਵਿੱਚ ਆਉਂਦਾ, ਨਾ ਕੋਈ ਮੋਟਰ ਦਾ ਬਿੱਲ ਮਾਫ ਰਹਿਣਾ, ਨਾ ਸਾਡੇ ਕੋਈ ਯੂਨਿਟ 600 ਜਾਂ ਸਾਡੇ ਮਾਫ ਹੁੰਦੇ ਉਹ ਹੋਣਾ। ਔਰ ਇੱਕ ਜਿਹੜਾ ਜਿਸ ਤਰ੍ਹਾਂ ਸਾਡਾ ਮੋਬਾਈਲ ਸਿਸਟਮ ਹੈਗਾ, ਚਾਰਜ ਸਿਸਟਮ ਹੈਗਾ, ਉਹ ਬਣ ਜਾਣਾ ਹੈਗਾ। ਜਦ ਸਾਡਾ ਚਾਰਜ ਖਤਮ ਹੋ ਗਿਆ ਤਾਂ ਅੱਧੀ ਰਾਤ ਹੋਵੇ, ਚਾਹੇ ਉਹ ਰੋਟੀ ਖਾਂਦੇ ਹੋਈਏ, ਚਾਹੇ ਸੁੱਤੇ ਪਏ ਹੋਈਏ, ਲਾਈਟ ਸਾਡੀ ਬੰਦ ਹੋ ਜਾਣੀ, ਅਸੀਂ ਚਾਰਜ ਦੁਬਾਰਾ ਕਰਾਵਾਂਗੇ, ਲਾਈਟ ਚੱਲੂਗੀ। ਸੋ ਉਹ ਸਾਰਾ ਜਿਹੜਾ ਇੱਕ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ, ਛੋਟੇ ਜਿਸ ਤਰ੍ਹਾਂ ਮੱਧ ਵਰਗ ਅਸੀਂ ਸਾਰੇ ਜਥੇਬੰਦੀਆਂ ਦੇ ਵਿੱਚ ਹੀ ਹੈ, ਸਾਡੇ ਜਿਹੜਾ ਹੋਰ ਜਿਹੜੇ ਗਰੀਬ ਲੋਕ ਵੀ ਹੈਗੇ ਨੇ, ਸਾਰੇ ਅਸੀਂ ਇੱਕ ਹੀ ਹੁੰਦੇ ਆ, ਅਸੀਂ ਛੋਟੇ ਜਿਹੜੇ ਸੰਘਰਸ਼ ਕਰਦੇ ਹੁੰਦੇ ਆ, ਸੋ ਸਾਰਿਆਂ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਰਿਹਾ। ਇਹ ਸੋਧ ਬਿੱਲ ਇਹ ਹੈ ਜੋ ਕਾਰਪੋਰੇਟਾਂ ਨੂੰ ਵੇਚਣ ਦੀ ਗੱਲ, ਸਾਰੇ ਦੇਸ਼ ਨੂੰ ਵੇਚਣ ਦੀ ਗੱਲ ਕੀਤੀ ਜਾ ਰਹੀ ਹੈ, ਉਸੇ 'ਚ ਹੀ ਇਹ ਸੋਧ ਬਿੱਲ ਜਿਹੜਾ ਬਿਜਲੀ ਸੋਧ ਬਿੱਲ ਆਉਂਦਾ ਹੈ।
ਮੇਰਾ ਨਾਮ ਭੁਪਿੰਦਰ ਸਿੰਘ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਜ਼ਿਲ੍ਹਾ ਫਰੀਦਕੋਟ ਦੀ ਮੀਟਿੰਗ ਕੀਤੀ ਗਈ ਹੈ, ਕਿਉਂਕਿ ਜਿਹੜਾ ਬਿਜਲੀ ਬਿੱਲ 2025 ਤੇ ਸੀਡ ਬਿੱਲ, ਜਿਹਨੂੰ ਸੈਂਟਰ ਇਸ ਸੈਸ਼ਨ ਦੇ ਵਿੱਚ ਲਾਗੂ ਕਰਨ ਦੇ ਰੋਹ ਦੇ ਵਿੱਚ ਹੈ, ਤੇ ਸੰਯੁਕਤ ਮੋਰਚੇ ਵੱਲੋਂ ਫੈਸਲਾ ਕੀਤਾ ਗਿਆ ਕਿ ਜੇਕਰ ਇਹ ਬਿੱਲ ਇਹ ਸੈਸ਼ਨ ਦੇ ਵਿੱਚ ਲਾਗੂ ਕੀਤਾ ਜਾਂਦਾ ਹੈ, ਤਾਂ ਉਸ ਤੋਂ ਅਗਲੇ ਦਿਨ ਹੀ ਸਾਡਾ ਜਿਹੜਾ ਟ੍ਰੇਡ ਜਥੇਬੰਦੀਆਂ ਵੱਲੋਂ, ਮੁਲਾਜ਼ਮ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ ਇੱਕ ਸੰਯੁਕਤ ਮੋਰਚੇ ਦੇ ਥੜੇ ਦੇ ਹੇਠ ਇਹ ਰੇਲਵੇ ਲਾਈਨ ਹੈ ਜਿਹੜੀ ਉਹ ਬੰਦ ਕੀਤੀ ਜਾਊਗੀ। 3 ਘੰਟੇ ਦਾ ਪ੍ਰੋਗਰਾਮ ਦੇ ਕੇ ਜਿਹੜਾ ਰੇਲਵੇ ਸਟੇਸ਼ਨਾਂ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵੱਡਾ ਰੋਸ ਪ੍ਰਦਰਸ਼ਨ ਹੋਊਗਾ।
ਜਿਸ ਤਰ੍ਹਾਂ ਕਹਿ ਰਹੇ ਵੀ ਕਾਰਪੋਰੇਟ ਘਰਾਣੇ ਨੂੰ ਜਿਹੜਾ ਇਹ ਸੌਂਪਿਆ ਜਾਊਗਾ, ਇਹ ਵੀ ਹੋ ਸਕਦਾ ਵੀ ਜਦੋਂ ਮਤਲਬ ਕਿ ਜਿਹੜਾ ਅੱਜ ਬਿਜਲੀ ਰੇਟ ਚੱਲੀ ਜਾਂਦਾ ਜਾਂ ਉਹਦੇ ਵਾਧੇ ਦੇ ਭਾਅ ਦੇ ਵਿੱਚ ਉਹਨੂੰ ਮਤਲਬ ਕਿ ਖਪਤਕਾਰਾਂ ਨੂੰ ਦੇਣ ਦਾ ਉਹ ਬਣਾਉਣਗੇ।
ਅਸਲ ਦੇ ਵਿੱਚ ਕੀ ਹੈ, ਕਿਉਂਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿੰਨਾ ਵੀ ਬਿਜਲੀ ਸੈਕਟਰ ਆ, ਇਹ ਪੰਜਾਬ ਦੇ ਲੋਕਾਂ ਵੱਲੋਂ ਆਪਦੇ ਪੱਧਰ ਤੇ ਪੰਚਾਇਤੀ ਜ਼ਮੀਨਾਂ ਦੇ ਕੇ, ਸਾਰਾ ਕੁਝ ਦੇ ਕੇ, ਪਿੰਡਾਂ ਦੇ ਵਿੱਚ ਸਰਕਾਰਾਂ ਨੇ ਉਹਨਾਂ ਟਾਈਮ ਏਜੰਡਾ ਰੱਖਿਆ ਸੀ ਵੀ ਜਿੱਥੋਂ ਦੀ ਜ਼ਮੀਨ ਹੋਊਗੀ ਉੱਥੋਂ ਦੇ ਹੀ ਜਿਹੜੇ ਉਹ 'ਚ ਨੌਜਵਾਨ ਆ ਕੰਮ ਕਰਨਗੇ, ਨੌਕਰੀਆਂ ਕਰਨਗੇ। ਪਰ ਅੱਜ ਇਹਨਾਂ ਨੇ ਉਹ ਬਣਿਆ ਬਣਿਆ ਤਣਿਆ ਜਿਹੜਾ ਸਟਰਕਚਰ ਆ ਉਹ ਚੱਕ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਆ। ਉੱਤੋਂ ਜਿਹੜੇ ਤੁਸੀਂ ਖਰਚਿਆਂ ਦੀ ਗੱਲ ਕਰਦੇ ਹੋ, ਖਰਚੇ ਇਹ ਜਿਹੜੇ ਪ੍ਰਾਈਵੇਟ ਘਰਾਣੇ ਆ, ਉਹਨਾਂ ਦੇ ਜੋ ਕੁਦਰਤੀ ਆਫਤ ਨਾਲ ਵੀ ਕੋਈ ਲਾਈਨ ਖਰਾਬ ਹੁੰਦੀ ਹੈ ਜਾਂ ਸਾਡੇ ਕੋਈ ਉੱਥੇ ਬਿਜਲੀ ਦੇ ਵਿੱਚ ਦੇਣ ਦੇ ਵਿੱਚ ਜਿਹੜੀ ਕੋਈ ਰੁਕਾਵਟ ਆਉਂਦੀ ਹੈ ਤਾਂ ਉਹਦੇ ਖਰਚੇ ਵੀ ਜਿਹੜੇ ਤੁਹਾਨੂੰ ਬਿੱਲਾਂ ਤੇ ਪਾਏ ਜਾਣਗੇ। ਜਿਹੜੀਆਂ ਸਾਡੀਆਂ ਸਬਸਿਡੀਆਂ ਸੀ, ਭਲਾ ਉਹ ਸਾਡੇ ਮਜ਼ਦੂਰ ਵਰਗ ਦੀਆਂ ਸੀ, ਭਲਾ ਹੋਰ ਅੱਡ ਅੱਡ ਵਰਗਾਂ ਦੀਆਂ ਸੀ, ਉਹਨਾਂ ਸਾਰੀਆਂ ਸਬਸਿਡੀਆਂ ਨੂੰ ਇਹ ਖਤਮ ਕਰਨ ਦੇ ਕਿਨਾਰੇ ਹੈ। ਕੋਈ ਸਬਸਿਡੀ ਨਹੀਂ ਮਿਲੂਗੀ। ਤਕਰੀਬਨ ਜਿਹੜਾ ਚਿੱਪ ਵਾਲਾ ਮੀਟਰ ਆ, ਉਹ ਇੱਕ ਹਨੇਰਾ ਲੋਕਾਂ ਦੇ ਲਿਆ ਕੇ 12 ਚਾਰ ਹਨੇਰੇ ਵਾਲਾ ਕੰਮ ਹੈ ਵੀ ਤੁਹਾਡੀ ਜੇਬ 'ਚੋਂ ਚਾਰ ਪੈਸੇ ਹੈਗੇ ਆ ਤਾਂ ਚਲਾ ਲਓ ਮੋਬਾਈਲਾਂ ਵਾਂਗੂ, ਤੇ ਨਹੀਂ ਤਾਂ ਹਨੇਰੇ 'ਚ ਬੈਠੇ ਰਹੋ, ਕਿਉਂਕਿ ਲੋਕਾਂ ਦਾ ਹੀ ਖੜਾ ਕੀਤਾ ਜਿਹੜਾ ਸਟਰਕਚਰ ਆ ਬਿਜਲੀ ਬੋਰਡ ਦਾ ਜਿੰਨਾ ਸਾਰਾ ਬਣਾਇਆ ਤੇ ਉਹਨੂੰ ਇੱਕ ਬਣੇ ਬਣਾਏ ਨੂੰ ਚੱਕ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ ਹੈ ਸਰਕਾਰ, ਜੋ ਕਦੇ ਨਹੀਂ ਦੇਣ ਦਿੱਤਾ ਜਾਊਗਾ, ਕਿਉਂਕਿ ਲੋਕਾਂ ਨੇ ਆਪਦੀਆਂ ਜ਼ਮੀਨਾਂ ਆਪਦੀਆਂ ਮਿਹਨਤਾਂ ਨਾਲ ਆਪਦੀਆਂ ਜੇਬਾਂ 'ਚੋਂ ਖਰਚੇ ਕਰਕੇ ਇਹ ਸਾਰੀਆਂ ਚੀਜ਼ਾਂ ਖੜੀਆਂ ਕੀਤੀਆਂ ਤੇ ਸਰਕਾਰ ਜਾਣ ਕੇ ਇਹਨੂੰ ਕਾਰਪੋਰੇਟ ਘਰਾਣਿਆਂ ਨੂੰ ਦੇ ਕੇ ਲੋਕਾਂ ਦੀ ਅੰਨੀ ਲੁੱਟ ਕਰਾਉਣਾ ਚਾਹੁੰਦੀ ਹੈ।
ਬਿਜਲੀ ਬੋਰਡ ਦੀ ਟੈਕਨੀਕਲ ਸਰਵਿਸ ਯੂਨੀਅਨ ਦੇ ਵਜੋਂ ਅੱਜ ਮੀਟਿੰਗ 'ਚ ਸ਼ਾਮਲ ਹੋਇਆ। ਅੱਜ ਜਿਹੜਾ ਸਾਡਾ ਮੁੱਦਾ ਮੇਨ ਹੈ, ਜਿਹੜਾ ਬਿਜਲੀ ਬੋਰਡ ਹੈ ਜਾਂ ਸਮੁੱਚੇ ਦੇਸ਼ ਦੇ ਜਿਹੜੇ ਬਿਜਲੀ ਬੋਰਡ ਆ, ਉਹਨਾਂ ਨੂੰ ਬਿਜਲੀ ਸੋਧ ਬਿੱਲ 2025 ਦੇ ਨਾਂ ਤੇ ਉਹ ਕਾਰਪੋਰੇਟ ਘਰਾਣਿਆਂ ਨੂੰ ਸੌਂਪਿਆ ਜਾ ਰਿਹਾ। ਇਸ ਤੋਂ ਪਹਿਲਾਂ ਜਿਹੜਾ ਬਿਜਲੀ ਬੋਰਡ ਸੀਗੇ, ਉਹ 1948 ਐਕਟ ਦੇ ਅਧੀਨ ਉਹਨੂੰ ਤੋੜ ਕੇ ਜਿਹੜਾ ਬਿਜਲੀ ਸੋਧ ਬਿੱਲ 2003 ਲਾਗੂ ਕੀਤਾ ਗਿਆ ਸੀਗਾ, ਉਹਦੇ ਵਿੱਚ ਜਿਹੜਾ ਸਰਕਾਰੀ ਬਿਜਲੀ ਬੋਰਡਾਂ ਨੂੰ ਕਾਰਪੋਰੇਸ਼ਨਾਂ ਬਣਾਇਆ ਗਿਆ ਸੀ। ਉਹਦੇ ਵਿੱਚ ਕੁਝ ਹਿੱਸੇਦਾਰੀ ਪ੍ਰਾਈਵੇਟੇਸ਼ਨ ਲਈ ਖੋਲ੍ਹੀ ਗਈ ਸੀ, ਪਰ ਜਿਹੜਾ 2025 ਆਉਂਦਾ ਹੈ, ਇਹਦੇ ਨਾਲ 100% ਜਿਹੜਾ ਪ੍ਰਾਈਵੇਟ ਸੈਕਟਰ ਉਹਦੇ 'ਚ ਆ ਜਾਊਗਾ। 2003 ਰਾਹੀਂ ਸਿਰਫ ਇਕੱਲਾ ਬਿਜਲੀ ਪੈਦਾਵਾਰ ਜਿਹੜੇ ਥਰਮਲ ਪ੍ਰਾਈਵੇਟ ਆਏ ਸੀਗੇ। ਹੁਣ ਜਿਹੜਾ ਸਮੁੱਚਾ ਢਾਂਚਾ ਹੈ, ਉਹ ਜਿਹੜਾ ਹੈਗਾ ਢਾਂਚਾ ਸਰਕਾਰ ਦਾ ਹੋਊਗਾ, ਵਰਤਣਗੇ ਕਾਰਪੋਰੇਟ ਘਰਾਣੇ। ਔਰ ਜਿਹੜਾ ਲੋਕਾਂ ਦਾ ਜਿਹੜਾ ਮੁਫਤ ਦੀਆਂ ਜ਼ਮੀਨਾਂ ਲੋਕਾਂ ਨੇ ਅਰਬਾਂ ਰੁਪਈਆਂ ਦੀਆਂ ਦਿੱਤੀਆਂ, ਉਹ ਕਾਰਪੋਰੇਟ ਘਰਾਣੇ ਉਹਨਾਂ ਨੂੰ ਹਥਿਆਉਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਜਿਹੜਾ ਸਮੁੱਚਾ ਢਾਂਚਾ ਹੀ ਜਿਹੜਾ ਹੈਗਾ, ਉਹ ਮੁਫਤ ਦੇ ਭਾਅ ਜਿਹੜਾ ਫ੍ਰੀ ਆਫ ਕਾਸਟ ਉਹ ਕਾਰਪੋਰੇਟ ਸੈਕਟਰ ਕੋਲੇ ਚਲਾ ਜਾਣਾ ਹੈ। ਜਿਹਦੇ ਸੰਬੰਧ ਵਿੱਚ ਤੁਸੀਂ ਵੇਖਿਆ ਹੋਣਾ ਵੀ ਜਿਹੜੇ ਸਾਰੇ ਥਰਮਲ ਆ ਜਾਂ ਜਿੱਥੇ ਜਿੱਥੇ ਵੀ ਹੈਗਾ ਵਿਰੋਧ ਹੈ, ਉਹ ਤਾਂ ਹੀ ਜਿਹੜਾ ਸਮੁੱਚੇ ਦੇਸ਼ ਵਿੱਚ ਬਿਜਲੀ ਕਾਮਾ ਕਰ ਰਿਹਾ। ਔਰ ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਇਹਨੂੰ ਆਪਦੇ ਜਿਹੜੇ ਏਜੰਡੇ ਤੇ ਲਿਆ ਕੇ ਜਿਹੜਾ ਸਾਂਝਾ ਥੜਾ ਤਿਆਰ ਕਰਕੇ ਇਹਦੇ ਖਿਲਾਫ ਸੰਘਰਸ਼ ਕੀਤਾ ਜਾਊਗਾ ਔਰ ਉਹਦੇ ਵਿੱਚ ਸਮੁੱਚੇ ਬਿਜਲੀ ਕਾਮੇ ਆ ਉਹ ਆਪਦਾ ਪੂਰਾ ਤਨੋਂ ਮਨੋਂ ਧਨੋਂ, ਕਿਉਂਕਿ ਅੱਜ ਇਹ ਇਕੱਲਾ ਬਿਜਲੀ ਮੁਲਾਜ਼ਮਾਂ ਦਾ ਨਹੀਂ ਮਸਲਾ, ਇਹ ਸਮੁੱਚੇ ਦੇਸ਼ ਦਾ ਮਸਲਾ ਬਣ ਗਿਆ, ਉਹਦੇ ਖਿਲਾਫ ਲੜਾਈ ਕੀਤੀ ਜਾਵੇਗੀ।
ਮੈਂ Democratic Teacher Front Faridkot senior ਮੀਤ ਪ੍ਰਧਾਨ ਹਰਜਸਦੀਪ ਸਿੰਘ ਤੁਹਾਡੇ ਨਾਲ ਮੁਖਾਤਬ ਹੋ ਰਿਹਾ। ਅਸੀਂ ਅੱਜ ਇੱਥੇ ਕਿਸਾਨ ਜਥੇਬੰਦੀਆਂ ਤੇ ਵੱਖ-ਵੱਖ ਵਿਭਾਗਾਂ ਦੀਆਂ ਜਥੇਬੰਦੀਆਂ ਦੀ ਇੱਕ ਮੀਟਿੰਗ ਹੋਈ ਹੈ, ਜੋ ਜਿਹੜੇ ਬਿਜਲੀ ਸੋਧ ਬਿੱਲ ਤੇ ਬੀਜ ਸੋਧ ਬਿੱਲ ਦੇ ਸਬੰਧ ਦੇ ਵਿੱਚ ਇਹ ਜਿਹੜੀ ਹੈ ਜੋ ਬਿੱਲ ਪੇਸ਼ ਕੀਤਾ ਜਾਣਾ, ਉਹਦੇ ਸਬੰਧ ਦੇ ਵਿੱਚ ਅੱਜ ਮੀਟਿੰਗ ਕੀਤੀ ਗਈ ਹੈ। ਕਿਉਂਕਿ ਅਸੀਂ ਜਿਸ ਤਰ੍ਹਾਂ ਨਾਲ ਪਿੱਛੇ ਤੋਂ ਦੇਖ ਰਹੇ ਹਾਂ ਕਿ ਇਹ ਜਿਹੜੀਆਂ ਸਰਕਾਰਾਂ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਸਾਡੀ ਸਟੇਟ ਸਰਕਾਰ ਹੈ, ਤਾਂ ਇਹ ਛੇਤੀ ਕਾਰਪੋਰੇਟੀ ਨੀਤੀਆਂ ਨੂੰ ਜਾਮਾ ਚੜਾਉਣ ਦੇ ਲੱਗੀ ਹੋਈ ਹੈ। ਚਾਹੇ ਅਸੀਂ ਪੀਆਰਟੀਸੀ ਡਿਪਾਰਟਮੈਂਟ ਦੀ ਗੱਲ ਕਰੀਏ, ਚਾਹੇ ਅਸੀਂ ਬਿਜਲੀ ਬੋਰਡ ਦੀ ਗੱਲ ਕਰੀਏ, ਚਾਹੇ ਸਿੱਖਿਆ ਵਿਭਾਗ ਦੀ ਗੱਲ ਕਰੀਏ, ਤਾਂ ਇਹ ਸਾਰੀਆਂ ਜਿਹੜੀਆਂ ਨੀਤੀਆਂ ਤਾਂ ਬਿਲਕੁਲ ਹੀ ਪ੍ਰਾਈਵੇਟਾਈਜੇਸ਼ਨ ਵੱਲ ਸਾਨੂੰ ਲੈ ਕੇ ਜਾਂਦੀਆਂ ਨੇ। ਸਿੱਖਿਆ ਦੇ ਵਿੱਚ ਇਹ ਆਨਲਾਈਨ ਕੋਰਸਾਂ ਦੀਆਂ ਗੱਲਾਂ ਕਰਦੇ ਨੇ, ਪੀਆਰਟੀਸੀ ਡਿਪਾਰਟਮੈਂਟ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਲਿਆਉਣ ਦੀ ਗੱਲ ਕਰਦੇ ਨੇ। ਤੇ ਜਿਵੇਂ ਕਿ ਆਪਾਂ ਅੱਜ ਦੀ ਜ਼ਰੂਰਤ ਸਮਝਦੇ ਹਾਂ, ਜਿਵੇਂ ਬਿਜਲੀ ਦੀ ਜ਼ਰੂਰਤ ਸਮਝਦੇ ਹਾਂ, ਜੋ ਸਾਡਾ ਮਤਲਬ ਵੀ ਜਮਹੂਰੀਅਤ ਦਾ ਹੱਕ ਹੈਗਾ, ਉਹ ਵੀ ਜਿਹੜਾ ਹੈਗਾ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾ ਰਿਹਾ ਹੈਗਾ। ਪਹਿਲਾਂ ਅਸੀਂ ਸਾਡੀਆਂ ਜ਼ਮੀਨਾਂ ਦੇ ਉੱਤੇ ਕਾਰਪੋਰੇਟ ਘਰਾਣਿਆਂ ਨੇ ਕਾਨੂੰਨ ਬਣਾਏ, ਜੋ ਅਸੀਂ ਲੋਕਾਂ ਦੇ ਬਿਲਕੁਲ ਇਕੱਠ ਦੇ ਨਾਲ ਇਕੱਠੇ ਹੋ ਕੇ ਉਹਨਾਂ ਨੂੰ ਵਾਪਸ ਕਰਾਇਆ। ਤੇ ਅੱਜ ਇਹੀ ਅਹਿਦ ਲੈ ਕੇ ਇੱਥੇ ਆ ਕਿ ਜਿਹੜੇ ਬਿਜਲੀ ਸੋਧ ਬਿੱਲ ਆ ਰਹੇ ਆ, ਜੋ ਕਾਰਪੋਰੇਟ ਘਰਾਣਿਆਂ ਨੇ ਚਲਾਉਣੇ ਆ, ਜਿਵੇਂ ਕਿ ਅਸੀਂ ਦੇਖੀ ਜਾਂਦੇ ਹੈਗੇ ਆ ਕਿ ਜਿਵੇਂ BSNL ਸਾਡੇ ਕੋਲੇ ਇੱਕ ਭਾਰਤ ਦੀ ਸੰਚਾਰ ਸੰਸਥਾ ਸੀ, ਉਹ ਬਿਲਕੁਲ ਜਿਹੜੀ ਪ੍ਰਾਈਵੇਟ ਅਦਾਰਿਆਂ ਨੂੰ ਦੇ ਦਿੱਤੀ ਗਈ ਹੈ। ਉੱਥੋਂ ਦੇ ਜਿਹੜੇ ਮੁਲਾਜ਼ਮ ਹੈ, ਉਹ ਹੁਣ ਉੱਥੇ ਕੰਮ ਨਹੀਂ ਕਰਦੇ ਹੈਗੇ। ਜਿਹੜਾ ਵੀ ਉਹ ਸਟਰਕਚਰ ਬਣਿਆ ਹੋਇਆ ਸੀਗਾ, ਉਹੀ ਜਿਹੜੇ ਅੱਜ ਦੀਆਂ ਪ੍ਰਾਈਵੇਟ ਜਿਹੜੀਆਂ ਟੈਲੀਕਾਮ ਕੰਪਨੀਆਂ ਹੈਗੀਆਂ, ਉਹ ਚਲਾ ਰਹੀਆਂ ਨੇ। ਐਲਨ ਮਸਕ ਦਾ ਜਿਹੜਾ ਹੈਗਾ, ਉਹ ਸਾਡੇ ਕੋਲੇ ਆਪਰੇਟਸ ਆ ਰਿਹਾ ਹੈਗਾ। ਸੋ ਇਸ ਤਰ੍ਹਾਂ ਨੂੰ ਦੇਖਦੇ ਹੋਏ, ਇਹਨਾਂ ਦੇ ਖਦਸ਼ਿਆਂ ਨੂੰ ਦੇਖਦੇ ਹੋਏ ਅਸੀਂ ਇੱਥੇ ਇਕੱਠੇ ਹੋਏ ਹਾਂ। ਕਮੇਟੀ ਦੇ ਵਿੱਚ ਫੈਸਲੇ ਹੋਏ ਨੇ, ਜਿਵੇਂ ਕਮੇਟੀ ਦੇ ਸਾਰੇ ਫੈਸਲੇ ਇਹ ਕੀਤੇ ਗਏ ਨੇ ਕਿ ਜਿਸ ਤਰ੍ਹਾਂ ਨਾਲ ਜੇ ਕੋਈ ਬਿੱਲ ਇਸ ਤਰ੍ਹਾਂ ਦੇ ਲਾਗੂ ਆਉਂਦੇ ਆ, ਲੋਕ ਸਭਾ ਦੇ ਵਿੱਚ ਕੋਈ ਬਿੱਲ ਪੇਸ਼ ਹੁੰਦਾ ਹੈ, ਤਾਂ ਉੱਥੇ ਅਸੀਂ ਪੁਰਜ਼ੋਰ ਇਹਦਾ ਵਿਰੋਧ ਕਰਾਂਗੇ। ਚਾਹੇ ਸਾਨੂੰ ਜੋ ਵੀ ਕਰਨਾ ਪਿਆ, ਅਸੀਂ ਆਪਦੇ ਤਨੋਂ ਮਨੋਂ ਧਨੋਂ ਇਕੱਠੇ ਹੋ ਕੇ ਇਹ ਜਿਹੜਾ ਹੈਗਾ ਸੰਘਰਸ਼ ਨੂੰ ਅੰਜਾਮ ਦੇਵਾਂਗੇ। ਤੇ ਜਿਹੜੇ ਬਿਜਲੀ ਸੋਧ ਬਿੱਲ ਜਾਂ ਬੀਜ ਬਿੱਲ ਜਾਂ ਕੋਈ ਪੀਆਰਟੀਸੀ ਦਾ ਜੋ ਵੀ ਸਿੱਖਿਆ ਦਾ ਜੋ ਵੀ ਜਿਸ ਤਰੀਕੇ ਨਾਲ ਇਹ ਨਵੀਨੀਕਰਨ ਕਰਨਾ ਚਾਹੁੰਦੇ ਆ ਪ੍ਰਾਈਵੇਟਾਈਜੇਸ਼ਨ ਤੌਰ ਤੇ, ਅਸੀਂ ਇਹ ਨਹੀਂ ਹੋਣ ਦਿਆਂਗੇ।